ਮਿੱਟੀ ਨਾਲ ਮਿੱਟੀ ਹੋਣਾ ਪੈਂਦਾ ਏ, ਲੋਹੇ ਨਾਲ ਲੋਹਾ ਬਣਨਾ। ਮਿਹਨਤ ਉੱਤੇ ਫੋਕਸ, ਮੰਜ਼ਿਲਾਂ 'ਤੇ ਫਿਰ ਪੁੱਜ ਜਾਂਦੇ ਆਂ। ਮਿਹਨਤ ਉੱਤੇ ਫੋਕਸ, ਮੰਜ਼ਿਲਾਂ 'ਤੇ ਫਿਰ ਪੁੱਜ ਜਾਂਦੇ ਆਂ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? I hope ਸਾਰੇ ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੁਸੀਂ ਵੇਖ ਰਹੇ ਹੋ JAGDISH REAPER 2024 model, ਜਿਹਦੀ ਆਪਾਂ ਹੁਣ ਟਰਾਈ ਲੈ ਰਹੇ ਹਾਂ 855 ਸਵਰਾਜ ਟਰੈਕਟਰ ਨਾਲ। ਓਕੇ ਰਿਪੋਰਟਾਂ ਨੇ ਪੂਰੀਆਂ। ਇਹ ਆਪਣਾ 60 ਇੰਚ ਇਹ ਰੀਪਰ ਹੈ। ਪੱਖੇ ਵਾਲੇ ਬੈਰਿੰਗ ਆਪਾਂ ਇਹਦੇ ਅੰਦਰ ਕੀਤੇ ਨੇ, ਜੋ ਕਿ ਤੁਸੀਂ ਵੇਖ ਸਕਦੇ ਹੋ। 7.25 ਫੁੱਟ ਇਹਦਾ ਕਟਰ ਹੈ, 15 ਫਿੰਗਰਾਂ ਵਾਲਾ। ਤੇ ਆਪਣੇ ਸਾਰੇ ਰੀਪਰ ਟਾਟਾ ਦੀ 5 mm ਦੀ ਪਲੇਟ ਤੋਂ ਹੀ ਤਿਆਰ ਹੁੰਦੇ ਨੇ ਹੈਵੀ ਡਿਊਟੀ 'ਚ। ਓਕੇ ਰਿਪੋਰਟਾਂ ਨੇ ਪੂਰੀਆਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨਾਲ ਹੀ ਆਪਣੇ YouTube channel ਨੂੰ ਸਬਸਕ੍ਰਾਈਬ ਤੇ ਘੰਟੀ ਵਾਲਾ ਬਟਨ ਵੀ ਜ਼ਰੂਰ ਦਬਾ ਦਿਓ, ਤਾਂ ਕਿ ਆਪਣੀ ਆਉਣ ਵਾਲੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। 855 ਸਵਰਾਜ ਟਰੈਕਟਰ ਨਾਲ JAGDISH REAPER 2024 model, okay ਰਿਪੋਰਟਾਂ ਨੇ ਪੂਰੀਆਂ। ਟਰੈਕਟਰ ਦੇ ਰੰਗ ਨਾਲ ਦਾ ਹੀ ਰੰਗ ਕਰਵਾਇਆ ਕਿਸਾਨ ਭਰਾਵਾਂ ਨੇ ਆਪਣੇ JAGDISH REAPER 2024 model ਨੂੰ। ਕਿਸਾਨ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ। ਮਿਲਦੇ ਹਾਂ ਅਗਲੀ ਵੀਡੀਓ 'ਚ।